ਮੈਂ ਪਹਿਲਾਂ ਬੇਨਤੀ ਕਰ ਚੁੱਕਿਆ ਹਾਂ ਤੁਹਾਡੇ ਨਾਲ, ਵੱਡੇ ਦੁਨੀਆ ਵਿੱਚ ਉਹ ਨਹੀਂ ਹੁੰਦੇ ਜਿਨ੍ਹਾਂ ਦੇ ਕੋਲ ਬਹੁਤ ਧਨ ਹੁੰਦਾ ਹੈ। ਭਗਤ ਕਬੀਰ ਜੀ ਕੋਲ ਧਨ ਨਹੀਂ ਹੈ, ਪਰ ਉਹ ਵੱਡੇ ਨੇ। ਭਗਤ ਰਵਿਦਾਸ ਜੀ ਕੋਲ ਧਨ ਨਹੀਂ ਹੈ, ਪਰ ਉਹ ਵੱਡੇ ਨੇ। ਨਾਮਦੇਵ ਜੀ ਦੇ ਕੋਲ ਬਿਲਕੁਲ ਧਨ ਨਹੀਂ ਹੈ, ਪਰ ਉਹ ਵੱਡੇ ਨੇ। ਕਿਉਂ? ਬਾਣੀ ਨੇ ਦੱਸ ਦਿੱਤਾ, ਕੌਣ ਵੱਡਾ ਮਾਇਆ ਵਡਿਆਈ, ਸੋ ਵੱਡਾ ਜਿਨ ਰਾਮ ਲਿਵ ਲਾਈ। ਉਹ ਵੱਡਾ ਜਿਹੜਾ ਰੱਬ ਨਾਲ ਜੁੜਿਆ ਹੋਇਆ। ਇਸ ਕਰਕੇ ਕਦੀ ਆਪਣੇ ਆਪ ਨੂੰ ਕੋਈ ਗਰੀਬ ਨਾ ਸਮਝੇ, ਛੋਟਾ ਨਾ ਸਮਝੇ, ਕਦੀ ਵੀ ਛੋਟਾ ਨਾ ਸਮਝੇ। ਹੋ ਸਕਦਾ ਜਿਹੜਾ ਆਪਣੇ ਆਪ ਨੂੰ ਵੱਡਾ ਕਹਾਉਂਦਾ ਉਹ ਉਹ ਗਰੀਬ ਹੋਵੇ। ਜਿਹੜਾ ਗਰੀਬ ਹੈ ਉਹ ਵੱਡਾ ਹੁੰਦਾ ਹੈ, ਜਿਹਦੇ ਅੰਦਰ ਗੁਰਮੁਖ ਗੁਰਮਤਿ ਹਿਰਦੇ ਗਰੀਬੀ ਆਵੇ। ਜਿਹੜਾ ਦੁਨਿਆਵੀ ਤੌਰ ਤੇ ਵੱਡਾ ਹੁੰਦਾ, ਉਹਦੇ ਬਾਰੇ ਵੀ ਸੁਣ ਲਓ ਕੀ ਕਹਿੰਦੇ ਮਹਾਰਾਜ। ਕਹਿੰਦੇ, ਵੱਡੇ ਵੱਡੇ ਜੋ ਦਿਸੈ ਲੋਗ, ਤਿਨ ਕੋ ਵਿਆਪੇ ਚਿੰਤਾ ਰੋਗ। ਆਹ ਲਿਖਿਆ ਬਾਣੀ ਵਿੱਚ। ਆਪਾਂ ਉਸ ਤਰ੍ਹਾਂ ਦੇ ਵੱਡੇ ਨਹੀਂ ਬਣਨਾ ਜਿਹੜੇ ਦੁਨੀਆ ਵਿੱਚ ਕਲਪਦੇ ਫਿਰਦੇ ਨੇ। ਸਾਨੂੰ ਰੱਬ ਵੱਡਾ ਬਣਾਵੇ, ਅੰਦਰੋਂ ਵੱਡਾ ਕਰੇ, ਸਾਡੀ ਸੋਚ ਨੂੰ ਵੱਡੀ ਕਰੇ, ਸਾਡੇ ਵਿਚਾਰਾਂ ਨੂੰ ਵੱਡੇ ਕਰੇ, ਸਾਡੀ ਸਹਿਣਸ਼ੀਲਤਾ ਨੂੰ ਵੱਡੀ ਕਰੇ, ਸਾਡੇ ਸਬਰ ਸਿਦਕ ਨੂੰ ਵੱਡਾ ਕਰੇ। ਆਹ ਚੀਜ਼ ਮਹਾਰਾਜ ਜੀ ਇਹਨੂੰ ਵਡਿਆਈ ਕਹਿੰਦੇ ਨੇ, ਇਹਨੂੰ ਵੱਡਾ ਹੋਣਾ ਕਹਿੰਦੇ ਨੇ।